ਦਿਖਾਓ ਧਰਮੇ ਪਹਿਲਾਂ ਤਾਂ ਕੰਡੀਸ਼ਨ ਗੱਡੀ ਦੀ। ਕਿਉਂ ਪਈ ਆ ਨਾ ਪੂਰੀ ਘੈਂਟ ਹੈ। ਆਹ ਦੇਖ, ਇਹਨਾਂ ਤੋਂ ਤਾਂ ਵਾਲੇ ਜਿਹੜੇ ਆ ਧੁੱਪ ਤੋਂ ਆਉਂਦੇ ਆ, ਇਹਨਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ ਵਾਲੇ ਦੇ। ਸੀਟ ਕਵਰ ਬਿਲਕੁਲ ਹੀ ਨਵੇਂ ਲੈਦਰ ਦੇ ਨੇ ਬਾਈ, ਹਨਾ?
ਹਾਂਜੀ।
39,251, ਬਿਲਕੁਲ 38 39,000 ਹੀ ਕਿਹਾ ਬਾਈ ਨੇ। ਤੇ ਬਾਈ ਵੱਡੀ ਟੱਚ ਪਲੇਅਰ ਲੱਗਿਆ ਹੋਇਆ ਹੈ ਇਹ 'ਚ।
ਹਾਂਜੀ।
ਓਕੇ, ਸੀਸੇ ਸੂਸੇ ਸਾਰੇ ਗੱਡੀ ਦੇ ਨਾਲ ਦੇ ਨੇ?
ਨਾਲ ਦੇ ਨਾਲ ਦੇ ਜੀ।
ਧਰਮੇ ਸਾਰੇ ਗੋਡੇ ਪਿੱਲਰ ਦਿਖਾ ਦੇ ਬਾਈ, ਦੇਖ। ਫੱਟੀ ਫੁੱਟੀ ਸਾਰੀ ਓਰੀਜਨਲ ਹੈ। ਤੇ ਹੋਰ ਇਧਰੋਂ ਵੀ ਚੈੱਕ ਕਰਵਾ ਦੇ। ਵੱਡੀ ਗੱਲ ਹੋਰ ਦਿਖਾ ਦਿੰਦੇ ਧਰਮੇ, ਕੱਲਾ ਕੱਲਾ ਕੰਪਨੀ ਦਾ ਮਾਰਕਾ, ਕੱਲਾ ਕੱਲਾ ਸਟੀਕਰ ਦਿਖਾਈ। ਦੇਖ, ਵਾਇਰਿੰਗ ਕਰਵਾਈ ਚੈੱਕ, ਦੇਖ ਹੈ, ਰੇਡੀਏਟਰ ਦਾ ਢੱਕਣ ਦਿਖਾ ਦੇ। ਤੇ ਆਹ ਦੇਖ, ਕੱਲੀ ਕੱਲੀ ਯਾਰ ਚੀਜ਼ ਆ, ਉਹ ਦੇਖ ਹੈ, ਜਾਣੀ ਕਿ ਪੂਰੀ ਘੈਂਟ ਯਾਰ ਤਸੱਲੀ ਵਾਲੀ ਗੱਡੀ ਆ। ਬਈ ਇਹਨੂੰ ਸਟਾਰਟ ਕਰਿਓ ਗੱਡੀ ਨੂੰ, ਆਪਾਂ ਇਹਦੀ ਸਟਾਰਟਿੰਗ ਵੀ ਦੇਖ ਲਈਏ, ਆਵਾਜ਼ ਕਿੰਨੀ ਕੁ ਹੈ। ਹਲੋ। ਜਮੀ ਸਾਇਲੈਂਟ ਗੱਡੀ ਆ ਬਈ ਹੈ। ਧਰਮੇ ਲਵੇ ਖੜਾ ਚਾਹੇ ਬੰਦਾ। ਆਹ ਦੇਖੋ, ਜਮੀ ਨਵੀਂ ਗੱਡੀ ਹੈ ਯਾਰ ਉਹ ਦੇਖੋ।
ਏਸੀ ਵੀ ਓਕੇ ਆ ਜੀ।
ਇੰਜਨ ਗੇਅਰ ਏਸੀ ਹੀਟਰ ਓਕੇ ਆ ਪੂਰਾ?
ਹਾਂਜੀ ਹਾਂਜੀ।
ਓਕੇ। ਲੈ ਮਿੱਤਰਾ, ਧਰਮੇ ਆ ਵੀ ਦਿਖਾ ਦੇ, ਸਾਰਾ ਚੈੱਕ ਕਰਵਾ ਦੇ। ਲੈ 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 ਵੀ ਮਿੱਤਰੋ, ਅੱਜ ਫੇਰ ਆਪਾਂ ਮੋਗਾ ਏਰੀਏ ਦੇ ਵਿੱਚ ਪਹੁੰਚ ਗਏ। ਮੋਗਾ ਏਰੀਏ ਦੇ ਵਿੱਚ ਨਾ ਤੁਹਾਡੇ ਵਾਸਤੇ ਇੱਕ ਬਹੁਤ ਘੈਂਟ ਗਹਿਣਾ ਲੱਭ ਲਿਆ। ਗਹਿਣਾ ਕਿਹੜਾ ਹੈ, ਕਿੰਨੇ ਦੇ ਵਿੱਚ ਬਣੂ, ਕਿਹੜੇ ਸੱਜਣ ਦੇ ਪਿੰਡ ਪਹੁੰਚੇ ਆ, ਕਿਹੜਾ ਇਹ ਪਿੰਡ ਹੈ, ਸਾਰਾ ਕੁਝ ਵਿਸਥਾਰ ਸਹਿਤ ਦੱਸਾਂਗੇ। ਤੁਸੀਂ ਨਾ ਸਾਡੀ ਜ਼ਿੰਮੇਵਾਰੀ ਬੜੀ ਵਧਾ ਦਿੰਦੇ ਹੋ। ਜੇ ਕੋਈ ਚੰਗਾ ਟਰੈਕਟਰ ਕਿਸੇ ਦੇ ਘਰੋਂ ਲੱਭ ਲਈਏ ਤਾਂ ਵੀ ਤੁਸੀਂ 15 ਮਿੰਟਾਂ ਦੇ ਵਿੱਚ ਖਰੀਦ ਲੈਂਦੇ ਹੋ। ਜੇ ਕੋਈ ਬੁਲਟ ਲੱਭ ਲਈਏ ਤੁਸੀਂ ਤਾਂ ਵੀ 15-20 ਮਿੰਟਾਂ 'ਚ ਖਰੀਦ ਲੈਂਦੇ ਹੋ। ਤੇ ਜੇਕਰ ਕੋਈ ਘੈਂਟ ਕੰਡੀਸ਼ਨ ਦੀ ਗੱਡੀ ਪਾ ਦਈਏ ਤਾਂ ਤੁਸੀਂ ਨੇ ਛੱਡਣੀ ਕੀ ਹੈ? ਅੱਜ ਮਿੱਤਰੋ ਤੁਸੀਂ ਜੱਜ ਕਰੋ ਵੀ ਕਿਹੜੀ ਚੀਜ਼ ਹੋ ਸਕਦੀ ਹੈ। ਤਿੰਨਾਂ ਚੀਜ਼ਾਂ ਦੇ ਵਿੱਚੋਂ ਤਿੰਨ ਆਪਸ਼ਨਾਂ ਦਿੱਤੀਆਂ, ਇਹਨਾਂ ਦੇ ਵਿੱਚੋਂ ਨਾ ਇੱਕ ਚੀਜ਼ ਲੱਭੀ ਹੈ ਤੁਹਾਡੇ ਵਾਸਤੇ। ਬਹੁਤ ਘੈਂਟ ਕਹਿ ਸਕਦਾ ਮੈਂ, ਬਹੁਤ ਘੈਂਟ ਕਹਿ ਸਕਦਾ, ਬਹੁਤ ਘੱਟ ਚੱਲੀ ਹੋਈ ਹੈ। ਕੀ ਗੱਲਬਾਤ ਹੈ, ਪਹਿਲਾਂ ਸੱਜਣ ਨੂੰ ਮਿਲਾ ਦਈਏ ਕਿਹਨਾਂ ਦੇ ਘਰੇ ਪਹੁੰਚਿਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ ਗੁਰਜੰਟ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ। ਹਾਂਜੀ ਵਧੀਆ ਜੀ।
ਤੇ ਪਿੰਡ ਕਿਹੜਾ ਤੁਹਾਡਾ ਪਹਿਲਾਂ ਇਹ ਦੱਸੋ?
ਇਹ ਪਿੰਡ ਜੀ ਕੋਰੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਤਹਿਸੀਲ ਵੀ ਮੋਗਾ, ਜ਼ਿਲ੍ਹਾ ਵੀ ਮੋਗਾ, ਪਿੰਡ ਹੈਗਾ ਕੋਰੇਵਾਲਾ।
ਮੋਗਾ, ਕੋਰੇਵਾਲਾ, ਹਾਂਜੀ।
ਕਿੱਥੇ ਜੇ ਪੈ ਗਿਆ ਬਾਈ ਇਹ?
ਇਹ ਮੰਨ ਕੇ ਚੱਲੋ ਜੀ, ਆਹ ਮੋਗੇ ਤੋਂ ਜਿਹੜਾ ਫਿਰੋਜ਼ਪੁਰ ਵਾਲਾ ਰੋਡ ਆ ਤੇ ਤਲਵੰਡੀ, ਦੂਜਾ ਤਲਵੰਡੀ ਤੋਂ ਇਧਰੋਂ ਜੇ ਤਲਵੰਡੀ ਵੱਲੋਂ ਆਪਾਂ ਆਈਏ, ਤਲਵੰਡੀ ਤੋਂ ਦਾਰਾਪੁਰ, ਖਖਰਾਣਾ, ਬਘੇਲਾ ਦੇ ਨਾਲ ਹੀ ਪਿੰਡ ਆ, ਇੱਥੋਂ 10 ਕਿਲੋਮੀਟਰ ਬਣਦਾ ਤਲਵੰਡੀ ਤੋਂ।
ਹਾਂ, ਹਾਂਜੀ, ਹਾਂ, ਤਲਵੰਡੀ ਭਾਈ ਤੁਹਾਡੇ ਤੋਂ ਹੈਗੀ 10 ਕਿਲੋਮੀਟਰ।
10 ਕਿਲੋਮੀਟਰ ਜੇ ਕਿਸੇ ਨੇ ਇਧਰੋਂ ਆਉਣਾ।
ਓਕੇ।
ਜੇ ਇਧਰੋਂ ਆਉਣਾ ਕਿਸੇ ਨੇ ਦੂਜਾ ਮੋਗੇ ਵੱਲੋਂ, ਤੇ ਇੱਥੋਂ ਵੀ ਇੰਨੀ ਕੁ ਪੈਂਦੀ, 10 ਨਹੀਂ 12 ਰੱਖ ਲਓ।
ਅੱਛਾ,
ਜਾਂ ਡਰੋਲੀ ਭਾਈ ਦਾ ਕਹਿ ਕੇ ਮੰਨ ਕੇ ਚੱਲ ਆ ਸਕਦਾ।
ਹਾਂ, ਡਰੋਲੀ ਭਾਈ ਪਿੰਡ ਮਸ਼ਹੂਰ ਹੈ।
ਹਾਂ, ਮਸ਼ਹੂਰ ਆ, ਹਾਂਜੀ।
ਹਾਂ, ਤੇ ਇੱਧਰ ਕਿਹੜੇ ਕਿਹੜੇ ਪਿੰਡ ਪੈ ਗਿਆ ਆਹ ਸਾਈਡ?
ਡਰੋਲੀ ਭਾਈ ਦੇ ਨਾਲ ਹੀ 3 ਕਿਲੋਮੀਟਰ ਤੇ ਆ। ਇੱਧਰ ਜੀ ਭੇਖਾ ਰਹਿ ਗਿਆ, ਲੰਗਿਆਣਾ ਰਹਿ ਗਿਆ।
ਅੱਛਾ, ਲੰਗਿਆਣਾ ਮਸ਼ਹੂਰ ਆ ਪਿੰਡ ਹੈ।
ਹਾਂ ਹਾਂ, ਜਾਣੀ ਆਪਾਂ ਸੈਂਟਰ ਦੇ ਵਿੱਚ ਬੈਠੇ ਆ। ਬਾਘੇ ਵਾਲਾ ਵੀ ਆਪਾਂ ਨੂੰ ਓਨਾ ਏ ਤੇ ਮੁੱਦਕੀ ਵੀ ਓਨਾ ਏ, ਤਲਵੰਡੀ ਵੀ ਉਹਨਾਂ ਦੇ, ਮੋਗਾ ਵੀ ਸੈਂਟਰ ਦੇ ਵਿੱਚ।
ਮਤਲਬ ਤੁਹਾਨੂੰ ਬਾਘਾ ਪੁਰਾਣਾ ਕਿੰਨੀ ਕੁ ਦੂਰ ਹੋਊ?
10 ਕਿਲੋਮੀਟਰ ਜੀ।
10 ਕਿਲੋਮੀਟਰ।
ਹਾਂਜੀ।
ਮੁੱਦਕੀ ਵੀ 10 ਕਿਲੋਮੀਟਰ ਹੈ।
ਮੁੱਦਕੀ ਵੀ 10 ਆ, ਤਲਵੰਡੀ ਵੀ 10 ਆ, ਮੋਗਾ ਮੋਗਾ 12 ਬਸ, ਮੋਗੇ ਥੋੜਾ ਜਿਹਾ ਫਰਕ ਆ।
ਲੈ ਮਿੱਤਰੋ, ਨਾਂ ਬਾਈ ਦਾ ਹੈਗਾ ਗੁਰਜੰਟ, ਪਿੰਡ ਹੈਗਾ ਕੋਰੇਵਾਲਾ।
ਹਾਂਜੀ, ਕੋਰੇਵਾਲਾ।
ਅੱਜ ਚੀਜ਼ ਵੇਚਣੀ ਕਿਹੜੀ ਆ ਉਹ ਦਿਖਾ ਦਈਏ ਆਪਾਂ।
ਹਾਂਜੀ।
ਮਾਰੀ ਧਰਮੇ ਕੈਮਰਾ ਆ ਖੜੀ ਆ ਮਿੱਤਰੋ ਬਲੀਨੋ ਗੱਡੀ।
ਚਾਰੇ ਪਾਸੇ ਧਰਮੇ ਦਿਖਾ ਕੇ ਆ, ਫਿਰ ਆਪਾਂ ਬਾਈ ਨੂੰ ਪੁੱਛਾਂਗੇ ਵੀ ਯਾਰ ਕੀ ਗੱਲਬਾਤ ਆ, ਹਨਾ। ਚਾਰੇ ਪਾਸਿਓਂ ਦਿਖਾ ਗਿਆ ਗੱਡੀ। ਹੁਣ ਜਿਹੜਾ ਸੱਜਣ ਵੇਖਣ ਆ ਗਿਆ ਨਾ, ਗੱਡੀ ਇੰਨੀ ਕੁ ਘੈਂਟ ਆ ਵੀ ਵੈਸੇ ਰੂਹ ਖੁਸ਼ ਹੋ ਜਾਣੀ ਆ। ਗੁਰਜੰਟ ਵੀਰੇ, ਮੈਨੂੰ ਐਂ ਦੱਸ ਪਹਿਲਾਂ ਤਾਂ, ਇਹ ਗੱਡੀ ਮਾਡਲ ਕਿੰਨਾ?
ਇਹ ਮਾਡਲ ਜੀ ਜੇ ਸੋਚ ਕੇ ਤਾਂ ਹੈ 20 ਆ ਜੀ, ਪਰ ਹੈ 21 ਜੀ, 11ਵੇਂ ਮਹੀਨੇ ਦੇ 20 ਦੀ 11ਵੇਂ ਦੀ ਆ, ਲਾਸਟ ਮਹੀਨੇ ਦੀ ਨਿਕਲੀ ਆ।
ਹਾਂ, ਅੱਛਾ, 20 ਦੇ ਲਾਸਟ ਮਹੀਨੇ ਦੀ ਨਿਕਲੀ ਹੋਈ ਹੈ, ਨਵੰਬਰ ਮਹੀਨੇ ਦੀ, 21 ਮਾਡਲ ਮੰਨ ਲਈਏ।
ਹਾਂਜੀ ਹਾਂਜੀ, 21 ਮਾਡਲ ਦੀ। ਹਾਂਜੀ,
ਚੱਲੀ ਕਿੰਨੀ ਕੁ ਹੋਊ ਬਈ ਇਹ ਗੱਡੀ?
ਚੱਲੀ ਬਸ ਜੀ 38-39 ਹਜ਼ਾਰ ਕਿਲੋਮੀਟਰ ਚੱਲੀ ਆ।
38 39,000।
ਏਜੰਸੀ ਰਿਕਾਰਡ ਅਗਲਾ ਚੈੱਕ ਕਰਾ ਸਕਦਾ।
ਅੱਛਾ ਜੀ, ਧਰਮੇ ਬਾਈ ਕਹਿੰਦਾ 38 39,000 ਚੱਲੀ ਹੋਈ ਹੈ, 20 ਮਾਡਲ ਹੈ, 20 ਦੇ ਨਵੰਬਰ ਮਹੀਨੇ ਦੇ ਨਿਕਲੀ ਹੋਈ ਹੈ, ਯਾਨੀ ਕਿ 21 ਮਾਡਲ ਮੰਨ ਲਈਏ, ਹਨਾ।
ਹਾਂਜੀ
ਤੇ ਬਾਈ ਐਂ ਕਰੋ, ਇਹ ਗੱਡੀ ਖੋਲਿਓ ਤੇ ਲੈ ਮਿੱਤਰੋ ਆਪਾਂ ਨਾ ਗੱਡੀ ਕਰਵਾਉਣੇ ਚੈੱਕ ਤੁਹਾਨੂੰ। ਸੈਂਟਰ ਲਾਓ ਗੱਡੀ ਆ ਬਾਈ, ਹੈਂ।
ਹਾਂਜੀ
ਚੱਕੋ ਮਿੱਤਰੋ, ਆ ਜਾਓ, ਦਿਖਾਓ ਧਰਮੇ ਪਹਿਲਾਂ ਤਾਂ ਕੰਡੀਸ਼ਨ ਗੱਡੀ ਦੀ। ਕਿਉਂ ਪਈ ਆ ਨਾ ਪੂਰੀ ਘੈਂਟ ਹੈ। ਆਹ ਦੇਖ, ਇਹਨਾਂ ਤੋਂ ਤਾਂ ਵਾਲੇ ਜਿਹੜੇ ਆ ਧੁੱਪ ਤੋਂ ਹੁੰਦੇ ਆ, ਇਹਨਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ ਵਾਲੇ ਦੇ। ਸੀਟ ਕਵਰ ਬਿਲਕੁਲ ਹੀ ਨਵੇਂ ਲੈਦਰ ਦੇ ਨੇ ਬਾਈ, ਹਨਾ।
ਹਾਂਜੀ
ਆ ਖੋਲਿਓ ਬਾਈ ਇਹਨੂੰ, ਫੇਰ ਹੋਊਗੀ ਲੌਕ। ਚੱਕ ਮਿੱਤਰਾ, ਮੈਟ ਮੂਟ ਧਰਮ ਸਾਰੇ ਦਿਖਾ ਦੇ। ਇਹ ਹੈਗੀ ਬਈ ਬਲੀਨੋ ਐ, 2020 ਮਾਡਲ, ਨਵੰਬਰ ਮਹੀਨੇ ਦੀ ਨਿਕਲੀ ਹੋਈ ਆ।
ਹਾਂਜੀ ਹਾਂਜੀ, ਲਾਸਟ
ਚੱਲੀ ਕਿੰਨੀ ਹੋਈ ਇਹਦੇ ਮੀਟਰ ਆਨ ਕਰਿਓ,
ਆ ਦੇਖੋ ਜੀ, ਮਾਰ ਲਓ ਜੀ।
ਕਿੰਨੀ ਚੱਲੀ ਹੋਈ ਹੈ ਦੇਖੀ ਧਰਮੇ?
39,000 ਜੀ।
39,251, ਬਿਲਕੁਲ 38 39,000 ਹੀ ਕਿਹਾ ਬਾਈ ਨੇ। ਤੇ ਬਾਈ ਵੱਡੀ ਟੱਚ ਪਲੇਅਰ ਲੱਗਿਆ ਹੋਇਆ ਹੈ ਇਹ 'ਚ।
ਹਾਂਜੀ,
ਦੇਖੋ ਧਰਮੇ, ਇੰਟੀਰੀਅਰ ਦੀ ਗੱਡੀ ਹੈਗੀ ਆ ਬਾਈ ਪੂਰੀ ਨਵੀਂ, 39,000 ਚੱਲੀ ਹੋਈ ਆ ਹੈ। ਤੇ ਮੈਨੂੰ ਇਹ ਦੱਸਿਓ, ਇਹ ਗੱਡੀ ਪੈਟਰੋਲ ਆ ਕਿ ਡੀਜ਼ਲ ਹੈ?
ਪੈਟਰੋਲ ਜੀ,
ਅੱਛਾ ਪੈਟਰੋਲ ਹੈ, ਓਕੇ। ਸੀਸੇ ਸੂਸੇ ਸਾਰੇ ਗੱਡੀ ਦੇ ਨਾਲ ਦੇ ਨੇ?
ਨਾਲ ਦੇ ਨਾਲ ਦੇ ਜੀ।
ਅੱਛਾ, 1264, 1264, ਹਾਂ ਤਾਂ ਸਾਰੇ ਨਾਲ ਦੇ ਨੇ। 1264, ਹਾਂ ਬਈ ਇਹ ਵੀ ਨਾਲ ਦੇ ਹਨਾ। ਚਾਬੀ ਕੱਢ ਲਈ ਗੱਡੀ ਦੀ, ਕਈ ਵਾਰ ਲੌਕ ਹੋ ਜਾਂਦੀ ਹੈ। ਪਰਲੇ ਪਾਸੇ ਵੀ ਧਰਮੇ ਕਰਵਾਈ ਕਰਾਂ ਚੈੱਕ।
ਚਾਬੀਆਂ ਦੋ ਆ ਜੀ।
ਅੱਛਾ ਚਾਬੀਆਂ, ਚਾਬੀ ਦੋਨੇ ਨੇ ਨਾਲ।
ਹਾਂ, ਦੋਨੇ ਨਾਲ ਆ ਜੀ।
ਲੈ ਮਿੱਤਰੋ ਦੋਨੇ ਚਾਬੀਆਂ ਨੇ। 1264, ਆਹ ਵੀ ਸਹੀ ਹੈ, ਆਹ ਵੀ ਸਹੀ ਹੈ। 1264 ਤੇ 4193। ਆਹ ਇਹਦਾ ਪਿਆ ਹੋਊਗਾ ਸੀਸਾ ਨਾ।
ਮੂਹਰਲਾ ਜੀ,
ਹਾਂ ਇਹ ਹੋ ਸਕਦਾ ਸੀਸਾ ਪਿਆ ਹੋਊ, ਇਹਦਾ ਇਕੱਲਾ ਨੰਬਰ ਨਹੀਂ ਮੈਚ ਹੋ ਰਿਹਾ।
ਬਾਕੀ ਰੰਗ ਸਾਰਾ ਨਾਲ ਦਾ ਰੀਜਨਲ ਆ ਜੀ, ਬੰਪਰ ਤੋਂ ਬੰਪਰ ਰੀਜਨਲ ਆ।
ਅੱਛਾ ਬੰਪਰ ਟੂ ਬੰਪਰ ਓਰੀਜਨਲ ਹੈ, ਤਾਂ ਬੰਪਰ ਵੀ ਓਰੀਜਨਲ ਨੇ, ਨਾਲ ਦੇ ਨੇ।
ਹਾਂਜੀ,
ਧਰਮੇ ਹੁਣ ਐਂ ਕਰ, ਡੈਸ਼ਬੋਰਡ ਵੀ ਚੱਕ ਗੱਡੀ ਦਾ ਕਰਵਾ ਦਈਏ ਸੱਜਣਾਂ ਨੂੰ ਤਸੱਲੀ। ਲੈ ਬਈ ਖੁੱਲ੍ਹ ਕੇ ਦੇਖਿਓ।
ਖੁੱਲ ਗਏ ਜੀ।
ਗੱਲ ਬਈ ਇਹ ਹੁੰਦੀ ਆ, ਆਪਾਂ ਬਰੀਕੀ ਨਾਲ ਤਾਂ ਤਾਂ ਸਮਝਾਉਂਦੇ ਨੇ, ਕਿਉਂਕਿ ਸੱਜਣ ਨਾ ਵੀਡੀਓ ਕੋਈ 500 ਕਿਲੋਮੀਟਰ ਤੋਂ ਵੀ ਵੇਖ ਸਕਦਾ, ਕੋਈ 200 ਕਿਲੋਮੀਟਰ ਤੋਂ ਵੀ ਵੇਖ ਸਕਦਾ, ਵੀ ਉਹਨਾਂ ਨੂੰ ਘਰੇ ਬੈਠੇ ਨੂੰ ਨਾ ਆਪਾਂ ਸਾਰਾ ਕੁਝ ਦਿਖਾ ਦਈਏ, ਹਨਾ।
ਹਾਂਜੀ ਹਾਂਜੀ, ਇਹ ਤਾਂ ਬਿਲਕੁਲ ਜੀ।
ਧਰਮੇ, ਸਾਰੇ ਗੋਡੇ ਪਿੱਲਰ ਦਿਖਾ ਦੇ ਬਈ, ਦੇਖ। ਫੱਟੀ ਫੁੱਟੀ ਸਾਰੀ ਓਰੀਜਨਲ ਹੈ। ਤੇ ਹੋਰ ਇਧਰੋਂ ਵੀ ਚੈੱਕ ਕਰਵਾ ਦੇ। ਵੱਡੀ ਗੱਲ ਹੋਰ ਦਿਖਾ ਦਿੰਨੇ ਧਰਮੇ, ਕੱਲਾ ਕੱਲਾ ਕੰਪਨੀ ਦਾ ਮਾਰਕਾ, ਕੱਲਾ ਕੱਲਾ ਸਟਿੱਕਰ ਦਿਖਾਈ। ਦੇਖ, ਵਾਇਰਿੰਗ ਕਰਵਾਈ ਚੈੱਕ, ਦੇਖ ਹੈ, ਰੇਡੀਏਟਰ ਦਾ ਢੱਕਣ ਦਿਖਾ ਦੇ। ਤੇ ਆਹ ਦੇਖ, ਕੱਲੀ ਕੱਲੀ ਯਾਰ ਚੀਜ਼ ਆ, ਉਹ ਦੇਖ ਹੈ, ਜਾਣੀ ਕਿ ਪੂਰੀ ਘੈਂਟ ਯਾਰ ਤਸੱਲੀ ਵਾਲੀ ਗੱਡੀ ਆ। ਬਈ ਇਹਨੂੰ ਸਟਾਰਟ ਕਰਿਓ ਗੱਡੀ ਨੂੰ, ਆਪਾਂ ਇਹਦੀ ਸਟਾਰਟਿੰਗ ਵੀ ਦੇਖ ਲਈਏ, ਆਵਾਜ਼ ਕਿੰਨੀ ਕੁ ਹੈ। ਹਲੋ, 39,000 ਚੱਲੀ ਹੋਈ ਆ, 21 ਮਾਡਲ ਮੰਨ ਲਈਏ ਹਨਾ। ਜਮੀ ਸਾਇਲੈਂਟ ਗੱਡੀ ਆ ਬਈ ਹੈ। ਧਰਮੇ, ਲਵੇ ਖੜਾ ਚਾਹੇ ਬੰਦਾ ਉਹ ਕਰੀ ਜਾਏ। ਆਹ ਦੇਖੋ, ਜਮੀ ਨਵੀਂ ਗੱਡੀ ਹੈ ਯਾਰ ਉਹ ਦੇਖੋ।
ਏਸੀ ਵੀ ਓਕੇ ਆ ਜੀ।
ਇੰਜਨ ਗੇਅਰ ਏਸੀ ਹੀਟਰ ਓਕੇ ਆ ਪੂਰਾ?
ਹਾਂਜੀ, ਹਾਂਜੀ।
ਓਕੇ। ਲੈ ਮਿੱਤਰਾ, ਧਰਮੇ ਆ ਵੀ ਦਿਖਾ ਦੇ, ਸਾਰਾ ਚੈੱਕ ਕਰਵਾ ਦੇ ਲੈ। ਲੈ। ਬਈ ਇਹਦੀ ਡਿੱਗੀ ਵੀ ਖੋਲਿਓ ਗੱਡੀ ਦੀ।
ਹਾਂਜੀ, ਖੋਲ ਦੇ।
ਹਾਂ। ਖੋਲੀ ਇੱਧਰੋਂ। ਦੇਖ ਵੀ ਸੋਹਣਿਆ, ਕਰਵਾ ਚੈੱਕ। ਡਿੱਗੀ 'ਚ ਤਾਂ ਮੈਂ ਕਹਿਣਾ ਕੁਛ ਰੱਖਿਆ ਹੀ ਨਹੀਂ ਹੋਣਾ ਬਈ ਇਹਦੇ, ਹਨਾ ਹਾਲੇ ਤੱਕ।
ਹਾਂਜੀ, ਆਹ ਸਟਿੱਪਣੀ ਹੈ ਜੀ ਨਾਲ।
ਆ ਧਰਮੇ, ਟੂਲ ਟਾਲ ਸਾਰੀ ਕੁਝ ਨਾਲ ਮਿਲੂ, ਦੇਖ। ਆਹ ਦੇ, ਆ ਚਾਬੀਆਂ ਪਾਨੇ ਸਾਰਾ ਕੁਝ ਉਸੇ ਤਰ੍ਹਾਂ ਹੀ ਨਾਲ ਹੈ। ਤੇ ਆਹ ਡਿੱਗੀ ਅੰਦਰੋਂ ਚੈੱਕ ਕਰਵਾ ਦੇ ਸਾਰੀ। ਆਹ ਦਿਖਾ ਦੇ ਲੈ। ਤੇ ਬਈ ਤੁਹਾਡੇ ਲਵੇ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਗੱਡੀ ਨੂੰ?
ਆਪਾਂ ਨੂੰ ਹੋ ਗਏ ਜੀ, ਮੰਨ ਕੇ ਚੱਲੋ 15-20 ਦਿਨ ਹੋ ਗਏ ਜੀ।
15-20 ਦਿਨ?
ਹਾਂਜੀ।
ਅੱਛਾ, ਗੱਡੀ ਆਈ ਨੂੰ?
ਹਾਂਜੀ।
ਓਕੇ। ਤੇ ਵੇਚ ਕਾਹਤੋਂ ਰਹੇ ਹੋ, ਮੈਨੂੰ ਇਹ ਦੱਸੋ ਪਹਿਲਾਂ ਤਾਂ।
ਉਹ ਪੈਸਿਆਂ ਦੀ ਲੋੜ ਜੀ ਸੀਗੀ ਜੀ, ਪਹਿਲਾਂ ਇਰਾਦਾ ਸੀਗਾ ਵੀ ਚੱਲ ਰੱਖ ਲਈਏ।
ਅੱਛਾ, ਵੀ ਰੱਖ, ਆਪਣੇ ਵਾਸਤੇ ਲਿਆਏ ਸੀ?
ਹਾਂਜੀ, ਆਪਣੇ ਵਾਸਤੇ ਲਿਆਏ ਸੀਗੇ।
ਨੰਬਰ ਇਹਦਾ DL ਆ ਬਾਈ, ਹੈ?
ਹਾਂ, DL, ਹਾਂਜੀ। ਉਹਦਾ ਆਪਾਂ NOC ਕਟਾ ਕੇ ਦਿਆਂਗੇ ਜੀ।
ਅੱਛਾ, NOC ਕੱਟ ਕੇ ਮਿਲੂ?
ਹਾਂਜੀ, ਹਾਂਜੀ।
ਉਹ ਤੁਹਾਡੀ ਜ਼ਿੰਮੇਵਾਰੀ ਆ?
ਉਹ ਜ਼ਿੰਮੇਵਾਰੀ ਆਪਣੀ ਹੈ ਜੀ।
ਓਕੇ। ਧਰਮੇ, ਗੱਡੀ ਦੀ ਪੂਰੀ ਗਾਰੰਟੀ ਹੈ, ਬੰਦਾ ਵੀ ਗਾਰੰਟੀ ਵਾਲਾ। ਪਿੰਡ ਤੁਹਾਡਾ ਹੈਗਾ ਵੀ ਕੋਰੇ ਵਾਲਾ, ਹਨਾ?
ਕੋਰੇ ਵਾਲਾ, ਹਾਂਜੀ।
ਤੇ ਜ਼ਿਲ੍ਹੇ ਮੋਗੇ ਦਾ ਪਿੰਡ ਹੈ?
ਜ਼ਿਲ੍ਹਾ ਮੋਗੇ ਦਾ ਜੀ।
ਬਈ ਇਹ ਗੱਡੀ ਦੀ ਐਂ ਦੱਸ ਮੈਨੂੰ ਹੁਣ, ਇਹਦੀ ਡਿਮਾਂਡ ਕੀ ਰੱਖੀ ਹੈ ਤੁਸੀਂ? ਨਾ ਚਾਬੀ ਲਓ ਪਹਿਲਾਂ ਤਾਂ।
5.15 ਹੀ ਦੇ ਦਿਆਂਗੇ ਜੀ।
21 ਮਾਡਲ, 5,15,000 ਦੀ?
ਹਾਂਜੀ।
ਧਰਮੇ, 5,15,000 ਤੇ ਨਵੀਂ ਤਾਂ ਬਹੁਤ ਮਹਿੰਗੀ ਹੋਣੀ ਹੈ ਬਈ ਇਹ।
ਹਾਂਜੀ, ਨਵੀਂ ਤਾਂ ਮਹਿੰਗੀ ਹੈ ਜੀ।
ਕੋਈ ਦੇਣ ਲੈਣ ਵਾਲੀ ਗੱਲ ਦੱਸੋ। ਚੱਲ ਯਾਰ ਨਿਬੜੀ, ਕੋਈ ਚੱਕਰ ਨਹੀਂ। 5,15,000 ਮੰਗਿਆ, ਉੱਪਰਲਾ 15 ਚੱਕ ਦੋਗੇ?
ਚਲੋ ਦੇ ਦਿਆਂਗੇ ਜੀ।
ਹੈਂ?
ਦੇ ਦਿਆਂਗੇ।
ਪੂਰਿਆਂ ਦੀ ਦੇ ਦੋਗੇ?
ਦੇ ਦਿਆਂਗੇ ਜੀ, ਆਪਾਂ ਨੂੰ ਪੈਸਿਆਂ ਦੀ ਲੋੜ ਆ।
ਹਾਂ।
ਅਗਲੇ ਨੂੰ ਗੱਡੀ ਬਣ ਜਾਊਗੀ, ਅਗਲਾ ਗੱਡੀ ਵਾਲਾ ਹੋ ਜਾਊਗਾ।
ਸਹੀ ਗੱਲ ਆ ਧਰਮੇ।
ਹਾਂਜੀ।
ਪੂਰੇ 5 ਲੱਖ ਦੀ ਮਿੱਤਰੋ ਗੱਡੀ ਦਵਾਵਾਂਗੇ। ਬਾਈ, ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੇ।
ਬਈ ਟਾਇਰ ਕਿੰਨੇ ਕੁ ਪੈਸੇ ਹੋਣੇ ਆ ਇਹਦੇ?
ਟਾਇਰ 65 ਕੁ ਪੈਸੇ ਆ ਜੀ, 60 65 ਪੈਸੇ।
ਲੈ ਮਿੱਤਰੋ, 60 65 ਪੈਸੇ ਟਾਇਰ ਹੈਗੇ, ਪੂਰਾ ਵੱਧ ਹੀ ਹੋਣਗੇ, ਬਾਈ ਨੇ ਤਾਂ ਬਿਲਕੁਲ ਹੀ 60 65 ਪੈਸੇ ਕਿਹਾ। ਤੇ ਜੇ ਕਿਸੇ ਸੱਜਣ ਨੇ ਇਹ ਖਰੀਦਣੀ ਹੈ, ਪੈਟਰੋਲ ਦੀ ਗੱਡੀ ਹੈ ਤੇ ਪਿੰਡ ਹੈਗਾ ਕੋਰੇ ਵਾਲਾ। ਤੇ ਬਾਈ ਤੁਹਾਡਾ ਨੰਬਰ ਵੀ ਦੱਸਿਓ ਕਿੰਨਾ ਚੱਲਦਾ ਹੈ?
78884 ਜੀ।
ਹਾਂ।
34737।
34737।
ਹਾਂਜੀ।
ਇਹ ਨੰਬਰ ਤੇ ਸੰਪਰਕ ਤੇ ਲੈ ਮਿੱਤਰੋ, ਲੋਕੇਸ਼ਨ ਆਪਾਂ ਨੇ ਪਹਿਲਾਂ ਦੱਸਤੀ, ਵੀਡੀਓ ਪੂਰੀ ਦੇਖ ਲਿਓ।
ਇਹ ਨੰਬਰ ਸੰਪਰਕ ਕਰ ਸਕਦਾ ਜੀ।
ਕੋਈ ਵੀ ਸੱਜਣਾ ਬਲੀਨੋ ਗੱਡੀ ਖਰੀਦਣੀ ਚਾਹੁੰਦਾ ਹੈ ਨਾ, 2020 ਦੇ ਨਵੰਬਰ ਮਹੀਨੇ ਦੀ ਨਿਕਲੀ ਹੋਈ, ਇਹਦੀ ਆਰਸੀ 21 ਚ ਹੋਊ ਫਿਰ?
ਹਾਂਜੀ, ਨਹੀਂ, ਆਰਸੀ 20 ਦੇ ਵਿੱਚ ਹੀ ਹੈ ਜੀ।
ਆਰਸੀ 20 ਚ ਹੀ ਹੈ?
ਹਾਂਜੀ।
ਓਕੇ, ਤੇ ਕਰੋ ਸੰਪਰਕ, ਪਿੰਡ ਕੋਰੇਵਾਲਾ ਜ਼ਿਲ੍ਹਾ ਮੋਗੇ ਦਾ ਪਿੰਡ ਹੈ ਤੇ ਨਾਂ ਬਾਈ ਦਾ ਗੁਰਜੰਟ ਹੈ ਤੇ ਨੰਬਰ ਬਾਈ ਦਾ ਕੈਪਸ਼ਨ 'ਚ ਹੈ।